ਟੂਰਨਾਮੈਂਟ ਚੱਲਣ ਵਾਲੇ ਨੇ, ਉਹ ਦੇਖਣ ਚੱਲਿਆ ਕਰਾਂਗੇ।
ਕਿੱਧਰ ਫਿਰਦੇ ਹੋ ਬੇਟਾ?
ਨਾ ਨਾ। ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿੱਧਰ ਜਾਂਦੇ ਹੋ ਇੱਧਰ?
ਆਪਾਂ ਗੇੜਾ ਦੇ ਦੇਣ ਜਾਂਦੇ ਆ ਜੀ।
ਗੇੜਾ ਦੇਣ ਨੂੰ ਕੀ ਹੋਇਆਗਾ? ਜੇ ਤੁਹਾਨੂੰ ਸਰਕਾਰ ਛੁੱਟੀਆਂ ਕਰ ਦਿੰਦੇ, ਘਰੇ ਬਹਿ ਕੇ ਹੋਮਵਰਕ ਕਰੋ ਤੁਸੀਂ।
ਨਹੀਂ ਮੈਂ ਮਾਸਟਰ ਜੀ এনवायरमेंਟ ਦਾ ਨਾ ਆਨੰਦ ਮਾਣਦੇ ਆ।
ਤੁਸੀਂ ਕੋਈ ਵਾਇਰ ਮੂਵਮੈਂਟ ਨਹੀਂ, ਸਾਰਾ ਕੁਝ ਪ੍ਰਦੂਸ਼ਣ ਆ, ਘਰੇ ਚੱਲੋ।
ਕਾਹਨੂੰ ਪ੍ਰਦੂਸ਼ਣ ਹੈ ਜੀ, ਸੋਹਣੀ ਹਵਾ ਨਹਿਰ ਲਵੇ ਆਪਣੇ ਦੇਖ।
ਤਾਜੀ ਹਵਾ ਸਰ ਜੀ।
ਨਾ ਤੁਸੀਂ ਘਰੇ ਪੜ੍ਹਦੇ ਨਹੀਂ ਹੈਗੇ, ਪਹਿਲਾਂ ਮੈਨੂੰ ਐਂ ਦੱਸੋ, ਹੋਮਵਰਕ ਪੂਰਾ ਤੁਹਾਡਾ?
ਹਾਂਜੀ ਮਾਸਟਰ ਜੀ, ਪੂਰਾ ਐਨ ਸਕੇਜੂਲ ਜਿਹਾ ਬਣਾ ਰੱਖਿਆ ਜੀ ਮੈਂ ਤਾਂ, ਐਨ ਪੂਰਾ 6 ਤੋਂ ਵਜੇ 7। ਉਹ ਮਾਸਟਰ ਜੀ ਨਾ।
ਹੁਣ ਬਣਾ ਦੂੰ ਤੇਰਾ ਸਕੈਜੂਅਲ।
ਓਏ,
ਮੂਰੇ ਬੋਲਦਾ ਤੂੰ, ਸਕੂਲ 'ਚ ਵੀ ਐਂ ਬੋਲਦਾ।
ਫੇਰ ਕੀ ਹੋ ਗਿਆ ਜੀ?
ਤੈਨੂੰ ਮੈਂ ਦੱਸਦਾ ਫਿਰ, ਇੱਕ ਮਿੰਟ ਹਿੱਲੀ ਨਾ ਬੇਟਾ, ਵਿਸ਼ਰਾਮ ਹੋ ਜਾ, ਵਿਸ਼ਰਾਮ ਹੋ ਜਾ।
ਨਹੀਂ,
ਤੂੰ ਇੱਧਰ ਹੋ ਜਾ, ਤੂੰ ਵਿਸ਼ਰਾਮ ਹੋ, ਵਿਸ਼ਰਾਮ ਐ ਕਰ।
ਸੌਰੀ ਮਾਸਟਰ ਜੀ, ਪਰ
ਸਾਵਧਾਨ, ਹੁਣ ਦੁਬਾਰੇ ਵਿਸ਼ਰਾਮ ਹੋ, ਸਾਵਧਾਨ, ਵਿਸ਼ਰਾਮ, ਸਾਵਧਾਨ, ਵਿਸ਼ਰਾਮ, ਸਾਵਧਾਨ, ਵਿਸ਼ਰਾਮ, ਦੁਬਾਰੇ ਸਾਵਧਾਨ ਹੋ, ਵਿਸ਼ਰਾਮ। ਕਿੰਨੇ ਦਿਨਾਂ ਦੀ ਛੁੱਟੀਆਂ ਕਰੀਆਂ ਨੇ ਗਵਰਨਮੈਂਟ ਨੇ?
7 ਦਿਨਾਂ ਦੀ।
ਫਿਰ ਇੱਧਰ ਫਿਰਦਾ
ਕੋਈ ਮੇਰੀ ਮੰਮੀ ਨੇ ਕੰਮ ਭੇਜਿਆ ਸੀ ਜੀ ਮੈਨੂੰ, ਕੰਮ ਭੇਜਿਆ ਜੀ ਮੇਰੀ ਮੰਮੀ ਨੇ।
ਹੈ? ਘਰੇ ਬੈਠ ਕੇ ਹੋਮਵਰਕ ਨਹੀਂ ਹੁੰਦਾ ਦਿੱਤਾ।
ਉਹ ਸਕੇਜੂਲ ਦੱਸਿਆ ਤਾਂ ਹੈਗਾ ਜੀ, ਮੈਂ ਸਕੇਜੂਲ ਬਣਾ। ਨਾ ਮਾਸਟਰ ਜੀ, ਆਏ ਆਏ ਆਏ।
ਮੈਂ ਕਰਦਾ ਤੇਰਾ ਕੈਜੂਅਲ। ਮੇਰੀ ਦੁੱਖ ਦੀ ਲੱਤ, ਦੁੱਖ ਦੀ ਲੱਤ ਆ ਮੇਰੀ।
ਨਹੀਂ,
ਉਰੇ ਆ, ਉਰੇ ਆ, ਉਰੇ ਆ।
ਮੈਂ ਮਾਰ ਦਿਓ ਜੀ ਦੋਸਤਾਂ ਜੀ।
ਬੈਕ, ਬੈਕ, ਆਈ ਆ, ਆਈ ਆ, ਆਈ ਆ, ਬੈਕ ਆ, ਬੈਕ।
ਨਹੀਂ, ਆਈ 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 ਆਈ
ਦੁੱਖ ਦੀ ਲੱਤ ਆ ਮੇਰੀ, ਦੁੱਖ ਦੀ ਲੱਤ ਆ, ਸਿੱਧੀ ਵੱਜਦੀ ਨਹੀਂ, ਸਿੱਧੀ ਵੱਜਦੀ ਨਹੀਂ।
ਨਹੀਂ, ਮੇਰੇ ਧਰਨ ਪਈ ਹੋਈ ਹੈ ਜੀ।
ਮੈਂ ਪਵਾਉਣਾ ਤੇਰੀ ਧਰਨਾ।
ਨਹੀਂ ਮਾਸਟਰ ਜੀ, ਆਏ ਆਏ ਮਾਸਟਰ ਆਏ।
ਚੱਲ ਘਰੇ ਚੱਲ ਮੇਰੇ ਨਾਲ। ਬੈਕ ਆ, ਆ ਬੈਕ, ਆਈ ਆ ਜਾ।
ਠੀਕ ਹੈ ਜੀ, ਠੀਕ ਹੈ ਜੀ।
ਤੂੰ ਉਰੇ ਆ ਓਏ, ਆ ਜਾ ਉਰੇ ਆ। ਤੂੰ ਕਿਉਂ ਭੱਜਿਆ ਸੀਗਾ? ਇੱਧਰ ਆ ਉਰੇ।
ਭੱਗ ਗਏ।
ਕੋਈ ਨਾ, ਕੋਈ ਨਾ ਪੁੱਤ, ਹੈ ਤਾਂ ਕੱਢੂ ਤੇਰਾ ਧੂੰਆਂ, ਕੱਢੂ ਧੂੰਆਂ ਤੇਰਾ ਮੈਂ।
ਨਾ ਜੀ, ਨਾ ਜੀ, ਕੁੱਟਣਾ ਜੀ ਮੈਂ ਤੁਹਾਨੂੰ।
ਦੁੱਖ ਦੀ ਲੱਤ ਹੈ, ਦੁੱਖ ਦੀ ਲੱਤ ਆ ਮੇਰੀ, ਮੇਰੇ ਦੁੱਖ ਦੀ ਗੋਡੇ ਨੇ। ਸਾਵਧਾਨ ਖੜੋ, ਸਾਵਧਾਨ ਖੜੋ।
ਅੱਛਾ ਠੀਕ ਹੈ ਜੀ।
ਹਾਂ, ਇੱਥੇ ਠੀਕ ਆ ਪੁੱਤ। ਮੈਂ ਕਰਵਾਉਣਾ ਤੁਹਾਡਾ ਜਨ ਗਣ ਮਨ। ਜੇ ਤੁਹਾਨੂੰ ਗਵਰਨਮੈਂਟ ਛੁੱਟੀ ਕਰ ਦਿੰਦੇ ਤਾਂ ਤੁਸੀਂ ਐਂ ਫਿਰੋਗੇ?
ਨਹੀਂ ਮਾਸਟਰ ਜੀ, ਪੜ੍ਹਨਾ ਜੀ।
ਪੜ੍ਹਨਾ ਨਹੀਂ? ਮਾਂ ਪਿਓ ਦੇ ਪੈਸੇ ਖਰਾਬ ਕਰਦੇ ਹੋ।
ਨਾ ਜੀ,
ਨਹੀਂ,
ਇੱਧਰ ਕੀ ਦੀ ਫਿਰ?
ਉਹ ਤਾਂ ਇਹਦੀ ਮੰਮੀ ਨੇ ਕੰਮ ਭੇਜਿਆ ਸੀ ਜੀ ਇੱਧਰ।
ਮੰਮੀਆਂ ਨਹੀਂ ਪੁੱਤ ਕੰਮ ਆਉਂਦੀਆਂ ਪੜ੍ਹਾਈ 'ਚ, ਪੇਪਰਾਂ 'ਚ ਮੈਂ ਹੁੰਨਾ ਉੱਥੇ।
ਮਾਫ ਕਰ ਦਿਓ ਜੀ। ਨਾ ਮਾਸਟਰ ਜੀ, ਆਏ ਆਏ
ਤੇਰੇ ਤੇ ਤਾਂ ਬਾਹਲੀ ਚੀਹ ਚੜਦੀ ਆ ਮੈਨੂੰ, ਬਾਹਲੀ ਚੀਹ ਚੜਦੀ ਆ ਤੇਰੇ ਤੇ ਤਾਂ। ਮੇਰੇ ਇੱਧਰ ਉਰੇ ਆ, ਉਰੇ ਆ, ਉਰੇ ਆ, ਉਰੇ ਆ।
ਨਾ
ਮੇਰੇ ਦੁੱਖ ਦੀ ਗੋਡੇ ਨੇ, ਦੁੱਖ ਦੀ ਗੋਡੇ ਨੇ ਮੇਰੇ।
ਨਹੀਂ ਨਹੀਂ ਨਾ, ਆਏ ਆਏ
ਚਲੋ ਮੇਰੇ ਨਾਲ ਘਰੇ ਚੱਲੋ।
ਘਰੇ ਹੀ ਕੀ ਕਰਨਾ ਜੀ?
ਹਾਂ, ਆਓ।
ਆਏ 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 ਓਏ।
ਬਾਹਲੀ ਚੀਹ ਚੜਦੀ ਆ ਤੇਰੇ ਤੇ ਤਾਂ ਓਏ। ਤੂੰ ਤਾਂ ਬਲੇ ਆ ਘਰੇ ਚਲੋ ਮੇਰੇ ਨਾਲ ਅਵਤਾਰ ਬੇਟਾ।
ਕੋਈ ਨਾ ਜੀ।
ਹਾਂ ਚਲੋ, ਮੂਹਰੇ ਲੱਗੋ। ਇਹ ਜੇ ਛੁੱਟੀਆਂ ਨਹੀਂ ਤਾਂ ਫਿਰ ਐਂ ਫਿਰ ਲਓਗੇ ਤੁਸੀਂ? ਕੀ ਫਾਇਦਾ ਹੋਇਆ ਮੇਰਾ ਪਿੰਡ ਦੇ ਵਿੱਚ?
ਕੀ ਹੋ ਰਿਹਾ ਸਰ ਨੂੰ?
ਪਤਾ ਨਹੀਂ ਯਾਰ, ਇਹਨੂੰ ਬਲੱਡ ਵਧਾਈ ਰੱਖਦਾ ਇਹ ਤਾਂ।
ਪੜ੍ਹਿਆ ਲਿਖਿਆ ਮੈਂ ਹੀ ਆ ਪੁੱਤ, ਤੁਹਾਡੇ ਮਾਂ ਪਿਓ ਦਾ ਅੰਗੂਠਾ ਛਾਪ ਨੇ। ਚਲੋ ਚਲੋ, ਥੋੜਾ ਜਿਹਾ ਦੱਬ ਕੇ ਇੱਧਰੋਂ ਆਏ ਕਿਉਂ ਤੁਰਦੇ ਹੋ?
ਸਰ ਜੀ ਡੇਢ ਆ ਗਈ, ਘੱਟ ਹੈ ਜੀ।
ਨਾਲ ਤੁਹਾਡੇ ਸਰੀਰਕ ਸਿੱਖਿਆ ਟੀਚਰ ਆ, ਬੇਸ਼ਰਮੀ ਦੀ ਗੱਲ, ਐ ਤੁਰ ਰਹੇ ਹੋ। ਇੱਧਰ ਕਿੱਧਰ ਮੂੰਹ ਚੱਕਿਆ? ਆਹ ਘਰ ਆਪਣਾ।
ਆਹੀ ਹੈ ਜੀ।
ਹਾਂ, ਅੰਦਰ ਨਹੀਂ ਬੇਟਾ, ਸਾਈਕਲ ਲਾ ਅਵਤਾਰ ਅੰਦਰ।
ਲਿਆਓ ਜੀ।
ਉਹ ਆ ਜਾ ਬਾਈ।
ਆ ਡੰਡਾ
ਧੱਕਾ ਲਵਾਈ ਹੋਏ।
ਧੱਕੇ ਨੂੰ ਯਾਰ, ਐਸਾ ਟਰੈਕਟਰ ਆ ਇਹ।
ਨੈਣਾ ਦੇਵੀ ਚਲਾਈ ਸਰ ਜੀ, ਨੈਣਾ ਦੇਵੀ ਜਿੰਨਾ ਉੱਚਾ ਤਾਂ ਘਰ ਪਾ ਰੱਖਿਆ।
ਮੇਰੇ ਦੁੱਖ ਦੀ ਗੋਡੇ ਨੇ, ਨਹੀਂ ਤਾਂ ਮੈਂ ਆਪ ਹੀ ਲਾ ਲਿਆ ਕਰਾਂ। ਆਜੋ ਆਜੋ, ਅੰਦਰ ਹੀ ਆਜੋ ਓਏ। ਜਸਨੀਤ,
ਹਾਂਜੀ।
ਪਾਣੀ ਲੈ ਕੇ ਆ ਯਾਰ।
ਤੁਸੀਂ ਆ ਵੀ ਗਏ ਏਡੀ ਛੇਤੀ, ਹੁਣ ਤਾਂ ਗਏ ਸੀ।
ਉਹ ਛੁੱਟੀਆਂ ਕਰਤੀਆਂ ਮੈਡਮ ਨੇ, ਪ੍ਰਿੰਸੀਪਲ ਨੇ। ਮੈਨੂੰ ਤਾਂ ਦੱਸਿਆ ਵੀ ਨਹੀਂ ਹੈਗਾ ਵੀ ਛੁੱਟੀਆਂ ਨੇ।
ਦੱਸ, ਤੁਸੀਂ ਤਾਂ ਜਮਾਂ ਹੀ ਭੁਲੱਕੜ ਹੋ ਗਏ, ਐਨਾ ਵੀ ਨਹੀਂ ਯਾਦ ਰਹਿੰਦਾ ਵੀ ਛੁੱਟੀਆਂ ਚੱਲ ਰਹੀਆਂ ਨੇ।
ਓਏ ਇਹਨਾਂ ਨੇ ਸੈਮੀਨਾਰ ਜਾ ਰੱਖਿਆ ਸੀ ਕੱਲ, ਮੈਂ ਜਨਰੇਟਰ ਦਾ ਤੇਲ ਲੈਣ ਵਗ ਗਿਆ ਜੱਠੇ, ਮੈਂ ਕਿਹਾ ਚੱਲ ਉਹ ਪਾ ਦਿੰਦਾ, ਮੁੱਕਿਆ ਪਿਆ। ਪਹਿਲੀ ਛੁੱਟੀ ਕਰਕੇ ਵਗ ਗਿਆ, ਹੁਣ ਪਤਾ ਲੱਗਿਆਗਾ ਵੀ ਛੁੱਟੀ ਆ। ਫੋਨ ਤੇ ਪੁੱਛਿਆ, ਉੱਤੋਂ ਬੋਲਣ ਲੱਗ ਗਈ।
ਤੇਲ ਹੀ ਪਾਉਂਦੇ ਰਿਹਾ ਕਰੋ। ਚੱਲ ਲਿਆਉਣੀ ਆ ਪਾਣੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਲੇ ਸ਼ਰਟ ਲਈ ਮੇਰੀ ਉਹ ਲੀਲੀ ਜੀ ਧਾਰੀਆਂ ਜਿਹੀ ਵਾਲੀ, ਅੱਧੀਆਂ ਬਾਹਾਂ ਦੀ।
ਬੈਠੋ। ਅੱਛਾ।
ਤੁਸੀਂ ਬੈਠੋ ਓਏ। ਬਾਹਲੀ ਚੀਜ਼ ਚੜਾਉਣਾ, ਬਾਹਲੀ ਚੀਜ਼ ਚੜਾਉਣਾ ਤੂੰ ਤਾਂ।
ਆਏ,
ਥੱਲੇ ਬਹਿ ਜਾ ਤੂੰ, ਇੱਥੇ ਕਿਉਂ ਬਹਿਣਾ ਸੋਫੇ ਤੇ?
ਗਲਤੀ ਹੋ ਗਈ।
ਗਲਤੀ ਦਾ ਪੁੱਤ ਤੇਰੀ ਕਰੂ ਲੋਟ। ਮੈਨੂੰ ਤਿੰਨ ਵਾਰੀ ਸਨਮਾਨਿਤ ਕਰਤਾ ਮੋਹਾਲੀ ਬੋਰਡ ਨੇ, ਪਤਾ ਕਿਉਂ? ਵੀ ਸਰੀਰਕ ਅਭਿਆਨ ਵਧੀਆ ਪੜਾਉਣਾ ਹੈ। ਸਰੀਰ ਦਾ ਤਾਂ ਬੜਾ ਖਿਆਲ ਰੱਖਦਾ ਮੈਂ।
ਆ ਲਓ, ਆ ਲਓ ਸ਼ਰਟ।
ਕੋਈ ਨਾ। ਮੈਡਮ ਨੂੰ ਸਤਿ ਸ੍ਰੀ ਅਕਾਲ ਬੁਲਾਈ ਆ?
ਆਈ ਬੁਲਾਤੀ ਸੀ
ਹਾਂਜੀ।
ਕਦੋਂ ਬੁਲਾਈ ਆ?
ਜਦੋਂ ਉੱਠ ਕੇ ਗਏ ਨੇ ਜੀ।
ਦੁਬਾਰੇ ਬੁਲਾਓ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਇੱਕ ਵਾਰੀ ਹੋਰ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਉਂ ਦੇਖ ਕਿੰਨਾ ਪਿਆਰ ਕਰਦੇ ਨੇ ਬੱਚੇ। ਬਹੁਤ ਬਿਊਟੀਫੁੱਲ ਲੱਗ ਰਹੀ ਅੱਜ ਤੂੰ। ਸੰਗ ਗਈ। ਐ ਕਰੋ ਜਸਨੀਤਾ, ਉਹ ਮੇਰਾ ਰਜਿਸਟਰ ਲਾ ਲਿਓ, ਨਾਲ ਟੀਪਨ ਲਾ ਲਿਓ।
ਹਾਂਜੀ। ਅੱਛਾ।
ਹਾਂ, ਹੁਣ ਮੈਨੂੰ ਐਂ ਦੱਸੋ, ਤੁਸੀਂ ਟਿਊਸ਼ਨ ਤੇ ਕਿਹਦੇ ਲਵੇ ਲੱਗੇ ਹੋਣਾ ਤੁਸੀਂ?
ਕੁਲਵੀਰ ਮੈਡਮ ਕੋਲ ਜੀ।
ਕਿਹੜੀ ਲਵੇ?
ਜਿਹਦਾ ਨਹਿਰ ਕੋਲ ਘਰ ਹੈ।
ਫੇਲ ਹੋਣਾ ਤੁਸੀਂ?
ਨਾ ਜੀ।
ਤੁਹਾਨੂੰ ਐ ਪਤਾ ਕਿੰਨੇ ਪੜ੍ਹੀ ਹੋਈ ਆ ਉਹ?
ਨਾ ਜੀ।
ਫੇਰ ਜੇ ਪਾਸ ਹੋਣਾ ਬੇਟਾ ਤਾਂ ਵਧੀਆ ਟੀਚਰ ਚੁਣੋ, ਠੀਕ ਹੈ?
ਠੀਕ ਹੈ।
ਕੁਲਬੀਰ ਮੈਡਮ ਨੂੰ ਕੀ ਆਉਂਦਾ, ਪਹਿਲਾਂ ਮੈਨੂੰ ਐਂ ਦੱਸੋ।
ਸਾਨੂੰ ਤਾਂ ਸਾਰੇ ਵਿਸ਼ੇ ਪੜ੍ਹਾਉਂਦੇ ਨੇ ਉਹ।
ਕੀ ਨਾਂ ਲਿੱਤਾ ਸੀਗਾ ਤੁਸੀਂ?
ਕੁਲਵੀਰ ਮੈਡਮ।
ਕੁਲਬੀਰ ਮੈਡਮ, ਕੀ ਆਉਂਦਾ ਉਹਨੂੰ?
ਸਾਰੇ ਵਿਸ਼ੇ ਪੜ੍ਹਾਉਂਦੇ ਨੇ ਸਾਨੂੰ।
ਮਿਡ ਡੇ ਮੀਲ ਬਣਾਉਂਦੀ ਬਣਾਉਂਦੀ ਤਾਂ ਟੀਚਰ ਲੱਗ ਗਈ ਉਹ। ਉਹਦਾ ਫੁੱਫੜ ਡੀਓ ਸੀਗਾ, ਉਹਨੇ ਸਿਫਾਰਸ਼ ਪਾ ਕੇ ਰਖਾਈ ਤੀ ਉਹ। ਬੇਟਾ, ਉਹਦੇ ਲਵੋ ਹਟ ਜਾਓ। ਜੇ ਫੇਲ ਹੋਣਾ ਤਾਂ ਉੱਥੇ ਹੀ ਲੱਗੇ ਰਹੋ, ਮੈਂ ਕੁਝ ਨਹੀਂ ਕਹਿੰਦਾ। ਇਹ ਨਾ ਕਹੋ ਵੀ ਮੈਂ ਉਸਨੂੰ ਧੱਕੇ ਨਾਲ ਆਪਦੇ ਕੋਲ ਲਾ ਰਿਹਾ। ਮੇਰੇ ਲਵੇ ਤਾਂ ਬੱਚੇ ਫੁੱਲ ਨੇ, ਮੇਰਾ ਤਾਂ ਬਲੌਗ ਫੁੱਲ ਹੈ। ਮੈਂ ਫੇਰ ਵੀ ਤੁਹਾਡੇ ਬਾਰੇ ਸੋਚ ਲੈਣਾ ਕਿਉਂਕਿ ਗਮਾਂਡ ਮੱਥਾ ਆਪਣਾ। ਤੁਸੀਂ ਉਰੇ ਆਓ ਮੇਰੇ ਕੋਲ। ਸਰੀਰਕ ਸਿੱਖਿਆ ਚੋਂ ਕਿੰਨੇ ਨੰਬਰ ਦੀ ਤੇਰੇ ਓਏ?
ਮੇਰੇ ਹੀ ਹੈ, ਮੇਰੇ ਹੈਗੇ ਸੀ 60 ਜੀ।
ਹਾਂ, ਅੱਛਾ 60 ਦੀ। ਕੋਈ ਨਾ ਪੁੱਤ, ਮੈਂ ਬਤਾਉ।
ਆਏ ਆਏ,
ਬਾਹਲੀ ਚੀਜ਼ ਚੜਦੀ ਆ ਤੇਰੇ ਤੇ ਤਾਂ, ਬਾਹਲੀ ਚੀਜ਼ ਚੜਦੀ ਆ ਮੈਨੂੰ ਸਹੁੰ ਲੱਗੇ, ਪਤਾ ਨਹੀਂ ਤੂੰ ਕਿਹਾ ਜਾ, ਤੇਰੇ ਤੇ ਤਾਂ ਨਾ ਬਾਹਲਾ ਹਰਖ ਚੜਦਾ।
ਠੀਕ ਨਹੀਂ ਹੈਗੇ ਜੀ ਨੰਬਰ।
ਤੇਰੇ ਨੰਬਰ ਮੈਂ ਬਤਾਉ ਪੁੱਤ, ਤੇਰੀ ਅਸੈਸਮੈਂਟ ਮੈਂ ਲਾਉਂਗਾ।
ਕੋਈ
ਹੁਣ ਕੁਲਵੀਰ ਮੈਡਮ ਲਵੋ ਹਟ ਜੋ, ਤਿੰਨ ਵਾਰੀ ਤਾਂ ਸਪਲੀ ਆ ਗਈ ਉਹਦੀ, ਮੈਂ ਪਾਸ ਕਰਵਾਈ ਆ ਉਹ। ਤੁਹਾਡੇ ਘਰੇ ਚੱਲਦਾ ਮੈਂ, ਤੁਹਾਡੀ ਮੰਮੀ ਲਵੇ ਚੱਲਦਾ ਮੈਂ।
ਨਾ,
ਠੀਕ ਹੈ, ਹੈਗੀ ਆ ਤੇਰੀ ਮੰਮੀ ਘਰੇ?
ਚਲੋ ਠੀਕ। ਐਂ ਕਰੀਏ ਜੀ,
ਹਾਂ, ਮੈਂ ਟੀ ਸ਼ਰਟ ਜਿਹਾ ਬਦਲਣਾ ਸ਼ਰਟ। ਇੱਕ ਤਾਂ ਮੈਂ ਭੁੱਲਦਾ ਬਾਹਲਾ, ਪਤਾ ਨਹੀਂ ਲੱਗਦਾ ਮੈਂ ਕਿਹੜੇ ਨੰਬਰ ਕਿੱਥੇ ਲਾ ਦਿੰਦਾ।
ਅਸੀਂ ਜਾਈਏ ਜੀ ਫਿਰ।
ਹੈ ਨਾ, ਨਾਲ ਲੈ ਕੇ ਜਾਊਂ।
ਠੀਕ ਹੈ ਜੀ।
ਖੜਾ ਹੋ ਜਾ ਪੁੱਤ ਤੂੰ ਤਾਂ, ਤੇਰੇ ਤਾਂ ਬਾਹਲੀ ਚੀਜ਼ ਚੜਦੀ ਆ ਮੈਨੂੰ ਸਹੁੰ ਲੱਗੇ। ਸਾਵਧਾਨ ਹੋ, ਬਟਨ ਖੋਲੇ ਦੇ ਬੇਟਾ, ਬੈਕ ਹੀ ਖੋਲ ਦੇ। ਸਿੱਧਾ ਖੜ ਜਾ, ਮੇਰਾ ਸਾਲਾ ਕੀ ਬਗਲੇ ਜੇ ਵਾਂਗੂ ਖੜੇ ਆ।
ਮੋਢਾ ਦੁਖਦਾ ਜੀ।
ਕੋਈ ਨਾ, ਸਿੱਧਾ ਖੜ। ਫਿਜ਼ੀਕਲ ਵਾਲਾ ਮਾਸਟਰ ਆ ਮੈਂ, ਮੈਨੂੰ ਸਰੀਰ ਸੈੱਟ ਕਰਨਾ ਆਉਂਦਾ।
ਆ ਲਓ ਜੀ।
ਠੀਕ
ਹਾਂ, ਚਲੋ ਘਰੇ ਚੱਲਦੇ ਤੁਹਾਡੇ।
ਠੀਕ ਹੈ।
ਜਸਨੀਤ,
ਹਾਂਜੀ।
ਮਾੜਾ ਜਿਹਾ ਮੈਂ ਜਾ ਆਵਾਂ ਚੰਗਾ, ਇਹਨਾਂ ਦੇ ਘਰੇ ਜਾ ਕੇ ਆਉਣਾ ਵਾ ਬੱਚਿਆਂ ਦੇ।
ਅੱਛਾ।
ਹਾਂ, ਘਰੀ ਰਹੀ,
ਠੀਕ ਹੈ।
ਅੰਦਰ ਪੈ ਜਾਓ ਤੁਸੀਂ ਬੈੱਡ ਵਾਲੇ 'ਚ,
ਕੋਈ ਨਾ।
ਧੁੱਪੇ ਨਾ ਫਿਰਿਆ ਕਰੋ, ਰੰਗ ਟੈਨ ਹੋ ਜੂ ਤੁਹਾਡਾ। ਚਲੋ ਚਿਲਡਰਨਸ, ਚਲੋ ਚਲੋ।